ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਖਤਿਹ ਜੰਮੇ ਖਤੇ ਕਰਨੇ ਤ ਖਤਿਆ ਵਿੱਚ ਪਾਹੇ, ਧੋਤੇ ਮੂਲੇ ਨ ਉਤਰਹਿ ਜੇ ਸੋ ਧੋਵਣ ਪਾਹੇ। ਨਾਨਕ ਬਖਸੇ ਬਖਸੀਏ ਨਾਹੇ ਤਪਾਹੀ ਪਾਹੇ। ਮਹੱਲਾ ਪਹਿਲਾ। ਨਾਨਕ ਬੋਲਣ ਝਖਣਾ, ਦੁੱਖ ਛੱਡੇ ਮੰਗੀਏ ਸੁਖ। ਸੁਖ ਦੁਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਜਿੱਥੈ ਬੋਲਣੇ ਹਾਰੀਐ, ਤਿੱਥੈ ਚੰਗੀ ਚੁੱਪ। ਪੌੜੀ। ਚਾਰੇ ਕੁੰਡਾ ਦੇਖੇ ਅੰਦਰ ਭਾਲਿਆ, ਸੱਚੇ ਪੁਰਖੇ ਅਲਾਖੇ ਸਿਰ ਜੇ ਨਿਹਾਲਿਆ। ਉਝੜੇ ਭੁੱਲੇ ਰਾਹ ਗੁਰ ਵੇਖਾਲਿਆ, ਸਤਿਗੁਰ ਸੱਚੇ ਵਾਹੋ ਸਾਚੂ ਸੰਭਾਲਿਆ। ਪਾਇਆ ਰਤਨ ਕਰਾਹੋ ਦੀਵਾ ਬਾਲਿਆ, ਸੱਚੈ ਸਬਦੇ ਸਲਾਹੇ ਸੁਖੀਏ ਸੱਚ ਵਾਲਿਆ। ਨਿਡਰਿਆ ਡਰ ਲਾਗੇ ਗਰਬੇ ਸੇ ਗਾਲਿਆ, ਨਾਵ ਹੋ ਭੁੱਲਾ ਜਾਗੂ ਫਿਰੈ ਬੇਤਾਲਿਆ। ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਜੰਮੈ ਭੈ ਮਰੈ, ਭੀ ਭਉ ਮਨ ਮਹਿ ਹੋਏ। ਨਾਨਕ ਭੈ ਵਿੱਚ ਜੇ ਮਰੈ, ਸਹਿਲਾ ਆਇਆ ਸੋਏ। ਮਹੱਲਾ ਤੀਜਾ। ਭੈ ਵੇਣੁ ਜੀਵੈ ਬਹੁਤ ਬਹੁਤ ਖੁਸ਼ੀਆ ਖੁਸ਼ੀ ਕਮਾਏ।
ਨਾਨਕ ਭੈ ਵਿਣੁ ਜੇ ਮਰੈ, ਮੋਹਿ ਕਾਲੈ ਉਠ ਜਾਏ। ਪੌੜੀ। ਸਤਿਗੁਰ ਹੋਏ ਦਇਆਲੁ ਤ ਸਰਧਾ ਪੂਰੀਐ। ਸਤਿਗੁਰ ਹੋਏ ਦਇਆਲੁ ਨ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲੁ ਤਾ ਦੁਖ ਨ ਜਾਣੀਐ। ਸਤਿਗੁਰ ਹੋਏ ਦਇਆਲੁ ਤਾ ਹਰਿ ਰੰਗ ਮਾਣੀਐ। ਸਤਿਗੁਰ ਹੋਏ ਦਇਆਲੁ ਤਾ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਇਆਲੁ ਤਾ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਇਆਲੁ ਤਾ ਨਵ ਨਿਧਿ ਪਾਈਐ। ਸਤਿਗੁਰ ਹੋਏ ਦਇਆਲੁ ਤਾ ਸੱਚੇ ਸਮਾਈਐ। ਸ਼ਲੋਕ ਮਹੱਲਾ ਪਹਿਲਾ। ਸਿਰ ਖੁਹਾਏ ਪੀਅ ਹੈ ਮਲਵਾਣੀ, ਜੂਠਾ ਮੰਗੇ ਮੰਗੇ ਖਾਹੀ। ਫੋਲੇ ਫਦੀਹਤੇ ਮੋਹਿ ਲੈਨੇ ਪੜਾਸਾ, ਪਾਣੀ ਦੇਖੇ ਸਗਾਹੀ। ਭੇਡਾ ਵਾਗੀ ਸਿਰ ਖੁਹਾਏ ਨੇ ਭਰੀਆਂ ਨੇ ਹੱਥ ਸੁਆਹੀ। ਮਾਊ ਪੀਊ ਕਿਰਤੁ ਗਵਾਏ ਨੇ ਟੱਬਰ ਰੋਵਨੇ ਤਾਹੀ। ਉਹਨਾਂ ਪਿੰਡ ਨ ਪੱਤਲੇ ਕਿਰਿਆ ਨ ਦੀਵਾ, ਮੋਏ ਕਿਥਾਊ ਪਾਹੀ। ਅੱਠ ਸਠ ਤੀਰਥ ਦੇਨੇ ਨ ਢੋਈ, ਬ੍ਰਹਮਣ ਅੰਨ ਨ ਖਾਹੀ। ਸਦਾ ਕੁਚੀਲ ਰਹੇ ਦਿਨ ਰਾਤੀ, ਮੱਥੈ ਟਿੱਕੇ ਨਾਹੀ।
ਝੁੰਡੀ ਪਾਏ ਬਹਨੇ ਨਿਤ ਮਰਣੈ, ਦੜੇ ਦੀਬਾਣੇ ਨ ਜਾਹੀ। ਲੱਕੀ ਕਾਸੇ ਹੱਥੀ ਫੁੰਮਣ, ਅੱਗੋਂ ਪਿੱਛੀ ਜਾਹੀ। ਨਾ ਓਏ ਜੋਗੀ ਨਾ ਓਏ ਜੰਗਮ, ਨਾ ਓਏ ਕਾਜੀ ਮੁੱਲਾ। ਦਈਏ ਵਿਗੋਏ ਫਿਰ ਹੇ ਵਿਗੁੱਤੇ, ਫਿੱਟਾ ਵਤੈ ਗੱਲਾ। ਜੀਆ ਮਾਰੇ ਜਿਵਾਲੇ ਸੋਈ, ਅਵਰ ਨ ਕੋਈ ਰਖੈ। ਦਾਨ ਹੋ ਤੈ ਇਸਨਾਨ ਹੋ ਵੰਜੇ, ਪਸ ਪਈ ਸਿਰ ਖੁੱਥੈ। ਪਾਣੀ ਵਿੱਚ ਹੋ ਰਤਨ ਉਪੰਨੇ, ਮੇਰ ਕੀਆ ਮਾਧਾਣੀ। ਅੱਠ ਸਠ ਤੀਰਥ ਦੇਵੀ ਥਾਪੇ, ਪੁਰਬੀ ਲੱਗੈ ਬਾਣੀ। ਨਾਏ ਨਿਵਾਜਾ ਨਾਤੈ ਪੂਜਾ, ਨਾਵਨੇ ਸਦਾ ਸੁਜਾਣੀ। ਮੋਇਆ ਜੀਵ ਦਿਆ ਗਤੇ ਹੋਵੈ, ਜਾ ਸਿਰ ਪਾਈਐ ਪਾਣੀ। ਨਾਨਕ ਸਿਰ ਖੁੱਥੇ ਸੈਤਾਨੀ, ਇਹਨਾਂ ਗੱਲ ਨ ਭਾਣੀ। ਉਠੈ ਹੋਇਐ ਹੋਏ ਬਿਲਾਵਲ, ਜੀਆ ਜੁਗ ਤੇ ਸਮਾਣੀ। ਉਠੈ ਅੰਨ ਕਮਾਦ ਕਪਾਹ, ਸਭ ਸੈ ਪੜਦਾ ਹੋਵੈ। ਉਠੈ ਕਾਹੋ ਚਰਹੇ ਨੇਤੇ ਸੁਰਹੀ, ਸਾਧਨ ਦਹੀ ਵਿਲੋਵੈ। ਤੇ ਤੁਕੇ ਹੋਮ ਜਗ ਸਦ ਪੂਜਾ, ਪਇਐ ਕਾਰਜ ਸੋਹੈ। ਗੁਰੂ ਸਮੁੰਦ ਨਦੀ ਸਭੇ ਸਿੱਖੀ, ਨਾਤੈ ਜੇ ਤੂੰ ਵਡਿਆਈ। ਨਾਨਕ ਜੇ ਸਿਰ ਖੁੱਥੇ ਨਾਵਨੇ ਨਾਹੀ, ਤਾ ਸਤ ਚੱਟੇ ਸਿਰ ਛਾਈ। ਮਹੱਲਾ ਦੂਜਾ। ਅੱਗੀ ਪਾਲਾ ਕੇ ਕਰੇ, ਸੂਰਜ ਕੇਹੀ ਰਾਤੇ, ਚੰਦ ਅਨੇਰਾ ਕੇ ਕਰੇ। ਪੌਣ ਪਾਣੀ ਕਿਆ ਜਾਤੇ, ਧਰਤੀ ਚੀਜੀ ਕੇ ਕਰੇ। ਜਿਸ ਵਿੱਚ ਸਭ ਕਿਛ ਹੋਏ, ਨਾਨਕ ਤਾ ਪਤੇ ਜਾਣੀਐ, ਜਾ ਪਤੇ ਰਖੈ ਸੋਏ। ਪੌੜੀ। ਤੁਧ ਸੱਚੇ ਸੁਬਹਾਨ ਸਦਾ ਕਲਾਣਿਆ, ਤੂੰ ਸੱਚਾ ਦੀਵਾਨ ਹੋਰੇ ਆਵਣ ਜਾਣਿਆ। ਸੱਚ ਜੇ ਮੰਗਹਿ ਦਾਨ ਸੇ ਤੁਧੈ ਜਿਹਿਆ, ਸੱਚੂ ਤੇਰਾ ਫੁਰਮਾਨ ਸਭ ਦੇ ਸੋਹਿਆ। ਮੰਨਿਐ ਗਿਆਨ ਧਿਆਨ ਤੁਧੈ ਤੇ ਪਾਇਆ, ਕਰਮੇ ਪਵੈ ਨਿਸ਼ਾਨ ਨ ਚੱਲੈ ਚਲਾਇਆ। ਤੂੰ ਸੱਚਾ ਦਾਤਾਰ ਨਿਤ ਦੇਵ ਹੈ ਚੜ੍ਹੇ ਸਵਾਇਆ। ਨਾਨਕ ਮੰਗੈ ਦਾਨ ਜੋ ਤੁਧ ਪਾਇਆ। ਸ਼ਲੋਕ ਮਹੱਲਾ ਦੂਜਾ। ਦੀਖਿਆ ਆਖੇ ਬੁਝਾਇਆ, ਸਿਫਤੀ ਸੱਚੇ ਸਮੇਉ। ਤਿਨ ਕਉ ਕਿਆ ਉਪਦੇਸੀਐ, ਜਿਨ ਗੁਰ ਨਾਨਕ ਦੇਉ। ਮਹੱਲਾ ਪਹਿਲਾ।
ਆਪੇ ਬੁਝਾਏ ਸੋਈ ਬੁਝੈ, ਜਿਸੁ ਆਪੇ ਸੁਝਾਏ ਤਿਸੁ ਸਭ ਕਿਛੁ ਸੂਝੈ। ਕਹੇ ਕਹੇ ਕਥਨਾ ਮਾਇਆ ਲੂਝੈ, ਹੁਕਮੀ ਸਗਲ ਕਰੇ ਆਕਾਰ। ਆਪੇ ਜਾਣੈ ਸਰਬ ਵਿਚਾਰ। ਅੱਖਰ ਨਾਨਕ ਅਖਿਓ ਆਪੇ, ਲਹੈ ਪਰਾਤੇ ਹੋਵੈ ਜਿਸ ਦਾਤੇ। ਪੌੜੀ। ਹਉ ਢਾਢੀ ਵੇਕਾਰ ਕਾਰੈ ਲਾਇਆ, ਰਾਤ ਦੇਹ ਕੈ ਵਾਰ ਤੁਰ ਫੁਰਮਾਇਆ। ਢਾਢੀ ਸੱਚੈ ਮਹਲੇ ਖਸਮੇ ਬੁਲਾਇਆ, ਸੱਚੀ ਸਿਫਤ ਸਲਾਹ ਕਪੜਾ ਪਾਇਆ। ਸੱਚਾ ਅੰਮ੍ਰਿਤ ਨਾਮ ਭੋਜਨ ਆਇਆ, ਗੁਰਮਤੀ ਖਾਧਾ ਰੱਜੇ ਤੇਨੇ ਸੁਖ ਪਾਇਆ। ਢਾਢੀ ਕਰੇ ਪਸਾਉ ਸ਼ਬਦ ਵਜਾਇਆ, ਨਾਨਕ ਸਾਚੂ ਸਲਾਹੇ ਪੂਰਾ ਪਾਇਆ। ਸੁਧ ਰਾਗ ਗੌੜੀ ਗੁਆਰੇਰੀ ਮਹੱਲਾ ਪਹਿਲਾ। ਚੌਪਦੇ ਦੁਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਭਉ ਮੋਚ ਭਾਰਾ ਵੱਡਾ ਤੋਲ, ਮਨ ਮਤੇ ਹੌਲੀ ਬੋਲੇ ਬੋਲ। ਸਿਰ ਧਰ ਚੱਲੀਐ ਸਹੀਐ ਭਾਰ, ਨਦਰੀ ਕਰਮੀ ਗੁਰ ਵਿਚਾਰ। ਭੈ ਬਿਨ ਕੋਇ ਨ ਲੰਘ ਸੇ ਪਾਰੇ, ਭੈ ਭਉ ਰਾਖਿਆ ਪਾਏ ਸਵਾਰੇ। ਰਹਾਉ। ਪੈ ਤਾਨੇ ਅਗਨੇ ਭਖੈ ਭੈ ਨਾਲੇ, ਭਾਉ ਘੜੀਐ ਸਬਦੇ ਸਵਾਰੇ। ਭੈ ਬਿਨੁ ਘਾੜਤ ਕਛ ਨਿਕਚ, ਅੰਧਾ ਸੱਚਾ ਅੰਧੀ ਸੱਟ। ਬੁੱਧੀ ਬਾਜੀ ਉਪਜੈ ਚਾਉ, ਸਹਸ ਸਿਆਣਪ ਪਵੈ ਨ ਤਾਉ। ਨਾਨਕ ਮਨਮੁਖੇ ਬੋਲਣ ਵਾਉ, ਅੰਧਾ ਅੱਖਰ ਵਾਉ ਦੁਆਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।